ਇੱਕ ਪੁਲਿਸ ਵਾਲੇ ਨੇ ਸ਼ਰਾਬ ਜ਼ਿਆਦੇ ਪੀ ਰੱਖੀ ਸੀ ਤੇ ਚੌਂਕ ਦੇ ਵਿੱਚ ਇੱਕ ਗੁਰਦੁਆਰੇ ਦਾ ਪੋਸਟਰ ਲੱਗਿਆ ਸੀ, ਸਾਢੇ ਤਿੰਨ ਸੌ ਪ੍ਰਕਾਸ਼ ਪੁਰਬ ਗੁਰੂ ਤੇਗ ਬਹਾਦਰ ਜੀ, ਉੱਥੇ ਖੜ ਕੇ ਬਾਥਰੂਮ ਕਰ ਰਿਹਾ ਸੀਗਾ ਤੇ ਇੱਕ ਪੱਤਰਕਾਰ ਨੇ ਜਦੋਂ ਆ ਕੇ ਪੁੱਛਿਆ ਵੀ ਤੂੰ ਇਹ ਕੀ ਕਰ ਰਿਹਾ, ਤਾਂ ਉਸ ਤੋਂ ਬਾਅਦ ਪੁਲਿਸ ਵਾਲੇ ਨੇ ਥਪੇੜ ਜੜਤੀ। ਬਾਅਦ ਦੇ ਵਿੱਚ ਦੇਖੋ ਪੁਲਿਸ ਵਾਲੇ ਦਾ ਕੀ ਹਾਲ ਹੋਇਆ।
ਭਾਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਤੁਹਾਡਾ? ਹੈ?
ਪਹਿਲਾਂ ਤੁਹਾਨੂੰ ਮੈਂ ਤਸਵੀਰ ਦਿਖਾਦਾ, ਇਹ ਸਮਰਾਲਾ ਚੌਂਕ ਆ। ਸਮਰਾਲਾ ਚੌਂਕ ਦੇ ਵਿੱਚ ਇੱਕ ਪੱਤਰਕਾਰ ਦੇ ਵੱਲੋਂ ਜਦੋਂ ਇੱਕ ਪੁਲਿਸ ਮੁਲਾਜ਼ਮ ਨੂੰ ਜਿਹੜਾ ਰੋਕਿਆ ਗਿਆ, ਲੇਕਿਨ ਉਸ ਤੋਂ ਬਾਅਦ ਉਸੀ ਕਾਫੀ ਜਿਹੜੀ ਹੈ ਡਰਿੰਕ ਕੀਤੀ ਹੋਈ ਨਜ਼ਰ ਆ ਰਹੀ ਆ। ਔਰ ਇਹ ਸੰਧੂ ਭਾਜੀ, ਹੋਇਆ ਕੀ ਸੀਗਾ?
ਮੈਂ ਇੱਕ ਰੋਕਿਆ ਗੁਰਪੁਰਬ ਉਹ ਤੇ
ਸ਼ਰਮ ਦੀ ਗੱਲ ਆ, ਇੱਕ ਤੁਸੀਂ ਸ਼ਰਾਬ ਪੀ ਰਹੇ ਹੋ,
ਹੋਇਆ ਕੀ ਸੀਗਾ?
ਉਹ ਤਾਂ ਆਪਣੇ ਉਹ ਤਾਂ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ ਸਾਢੇ ਤਿੰਨ ਸੌ ਸਾਲਾਂ ਸੀ ਅੱਜ ਜੀ।
ਪਿਸ਼ਾਬ ਕਰ ਰਹੇ ਹੋ।
ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਗੋ- ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਰਦੇ ਪਏ ਹੋ।
ਹਾਂ ਹਾਂ
ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਆ ਰੋਕਣ ਵਾਲਾ ਮੈਨੂੰ ਕਹਿੰਦਾ।
ਹੂੰ
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ, ਜਿਨ੍ਹਾਂ ਦੇ ਮੀਟਰ ਲਾਇਆ ਜਾਵੇ ਜੀ।
ਆ ਦੇਖੋ, ਦੇਖੋ ਜੀ,
ਦੇਖੋ, ਪਿੱਛੋਂ ਨਗਰ ਕੀਰਤਨ ਆ ਰਿਹਾ ਤਿੰਨ
ਇਹ ਇਹਨਾਂ ਦੀ
ਇਹ ਨਗਰ
ਸੌ ਸਾਲ।
ਵੀਡੀਓ ਦਿਖਾ ਰਹੇ ਆ।
ਸਾਢੇ ਤਿੰਨ ਸੌ ਸਾਲਾਂ ਕੀਰਤਨ ਆ ਰਿਹਾ ਜੀ ਅੱਜ ਨਗਰ ਕੀਰਤਨ।
ਇਹ ਇਹਨਾਂ ਦਾ ਨਾਮ ਕੀ ਤੁਹਾਡਾ? ਨਾਮ ਕਿਉਂ ਛੁਪਾ ਰਹੇ ਜੀ?
ਮੈਂ ਇਹਨੂੰ ਕਿਹਾ ਵਾ ਜੀ ਭਾਜੀ ਤੁਸੀਂ ਨਾ ਅੱਜ ਕਿਉਂ ਇੱਥੇ ਕੋ ਬਾਥਰੂਮ ਕਰ ਰਹੇ ਥੱਲੇ?
ਨਾਮ ਦਿਖਾਓ, ਨਾਮ। ਕਿਹੜੇ ਥਾਣੇ ਤੋਂ ਆਏ ਹੋ ਤੁਸੀਂ?
ਮਾ- ਐਡਾ ਵੱਡਾ ਦਿਨ ਆ ਜੀ ਗੁਰ ਨਾ ਉਹ ਨਗਰ ਕੀਰਤਨ ਲੰਘ ਰਿਹਾ ਜੀ, ਥੱਪੜ ਮਾਰਿਆ ਜੀ ਮੇਰੇ ਰੱਬ ਇਸ ਬੰਦੇ ਥੱਪੜ ਮਾਰਿਆ।
ਕਿਹੜੇ ਥਾਣੇ ਤੋਂ ਆਏ ਹੋ ਸਰ ਤੁਸੀਂ? ਇਹ ਦੱਸੋ, ਕਿਹੜੇ ਥਾਣੇ ਤੋਂ ਆਏ ਹੋ? ਕਿਹੜੇ ਥਾਣੇ ਤੋਂ ਆਏ ਹੋ ਤੁਸੀਂ? ਹਾਂਜੀ, ਇੱਕ ਮਿੰਟ, ਕਿਹੜੇ ਥਾਣੇ ਤੋਂ ਆਏ ਹੋ ਸਰ ਤੁਸੀਂ?
ਉਹ ਨਹੀਂ ਭਾਈ, ਥੱਪੜ ਮਾਰਿਆ ਨਾ ਮੇਰੇ। ਉਹਦੇ ਬਾ- ਉਹਦੇ ਉੱਤੇ ਖੜ ਕੇ ਬਾਥਰੂਮ ਕਰਨ ਲੱਗਿਆ।
ਕਿਹੜੇ ਥਾਣੇ ਤੋਂ ਆਏ ਹੋ ਸ਼੍ਰੀਮਾਨ ਜੀ, ਤਾਂ ਦੱਸ ਦਿਓ।
ਫੁੱਲ ਬੜਾ ਫੁੱਲ ਨਸ਼ਾ ਕੀਤਾ
ਬੈਲਟ ਨੰਬਰ ਤੇ ਹੈ ਹੀ ਨਹੀਂ।
ਨਹੀਂ ਨਹੀਂ, ਤੁਸੀਂ ਤੁਸੀਂ ਪੱਤਰਕਾਰ ਦੇ ਥੱਪੜ ਮਾਰਦੇ ਪਏ, ਚੰਗਾ ਲੱਗਦਾ ਤੁਹਾਨੂੰ?
ਤੈਨੂੰ ਚੰਗਾ ਲੱਗਦਾ ਥੱਪੜ?
ਪਤਾ ਕਿ ਨਗਰ ਕੀਰਤਨ ਇੱਥੇ ਆ ਰਿਹਾ ਵਾ।
ਮੈਂ ਤੈਨੂੰ ਬੋਲਦਾ ਭਾ- ਅੰਕਲ ਜੀ ਕਹਿ ਕੇ ਬੋਲਿਆ, ਭਾਜੀ ਕਹਿ ਕੇ ਬੋਲਿਆ ਤੈਨੂੰ ਮੈਂ ਹਨਾ।
ਆ ਬਲਵਿੰਦਰ ਜੀ, ਇੱਧਰ ਆਓ। ਇਹ ਬੈਲਟ ਨੰਬਰ ਤੇ ਹੈ ਹੀ ਨਹੀਂਗਾ।
ਬੈਲਟ ਨੰਬਰ ਕਿਉਂ ਨਹੀਂ ਆ ਰਿਹਾ? ਬੈਲਟ ਨੰਬਰ ਹੋਊਗਾ।
Home guard, home guard.
ਨਹੀਂ, ਏਦਾਂ ਥੋੜੀ ਗੱਲ ਹੈ ਜੀ, ਤੁਸੀਂ ਉਲਟਾ ਕਹਿੰਦੇ
ਕੋਈ ਗੱਲ, ਥੱਪੜ ਮਾਰਿਆ ਸਾਡੇ ਸਾਹਮਣੇ, ਫੋਨ, ਉਹ ਭਾਜੀ ਫੋਨ ਤੋੜਿਆ, ਉਹ ਫੋਨ ਤੋੜਿਆ ਪੱਤਰਕਾਰ ਦਾ, ਫੋਨ ਖਿੱਚਦਾ ਤੋੜਤਾ ਪੱਤਰਕਾਰ।
ਬੋਲੋ ਬੜਾ ਫਿਰ ਬਾਹਰ।
ਉਹ ਕਿੱਥੇ ਲੱਗਿਆ? ਮੋਹਾਲੀ।
ਹਾਂ।
ਇੱਥੇ ਕੀ ਕਰਦਾ? ਕਿੱਥੇ?
ਫੇ ਅੰਕ-
ਬੀਬੀ, ਅੱਛਾ, ਫਲੋਰ।
ਫੇ ਅੰਕਲ ਜੀ ਤੁਸੀਂ ਇੱਕ ਮਿੰਟ, ਇੱਕ ਮਿੰਟ, ਆਪਾਂ ਸਰਦਾਰ ਬੰਦੇ ਆ।
ਚੰਗਾ ਲੱਗਦਾ ਤੂੰ ਵਰਦੀ- ਵਰਦੀ ਪਾਈ ਹੈ, ਚੰਗਾ ਲੱਗਦਾ ਤੂੰ?
ਚੰਗਾ ਨਹੀਂ ਇਹਨਾਂ ਨੂੰ। ਚਲੋ ਫੜੀ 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 ਮੇਰੇ ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ? ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ।
ਥੱਪੜ ਮਾਰਿਆ ਨੇ। ਦਾ ਥੱਪੜ ਕਾ ਮਾਰਿਆ ਮੇਰੇ? ਥੱਪੜ ਕਾ ਤੇ
ਥੱਪੜ ਚ ਕੋਈ ਹੈ ਕੀ ਆ?
ਤੂੰ ਥੱਪੜ ਕਾ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾ ਮਾਰਿਆ ਮੇਰੇ? ਥੱਪੜ ਕਾ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਹੀ ਕਰ ਰਿਹਾ ਸੀ, ਤੂੰ ਚੰਗਾ ਲੱਗਦਾ
ਮੈਂ ਚੰਗਾ ਕਰ
ਹੈ? ਇਹ ਰੋਡ ਦੇ ਤੇ ਬਾਥਰੂਮ ਕਰਦਾ ਪਿਆ ਸੀਗਾ।
ਮੈਂ ਬਾਥਰੂਮ ਕਰ
ਇਹ ਦਾਰੂ ਫੁੱਲ ਪੀਤੀ ਹੋਈ ਆ, ਫੁੱਲ ਬੜਾ ਫੁੱਲ। ਆਹ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲਿਆ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ।
ਲਾਈਵ ਚੱਲਦਾ ਪਿਆ।
ਆ ਲੈ ਲੈ ਲਾ ਚਲਾ ਦੇ, ਚਲਾ ਲੈ ਲਾਈਟ, ਚਲਾ ਚਲਾ ਲੈ ਲਾਈਟ ਚਲਾ ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਆਟਾ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੀ।